ਮਾਵਾਂ ਘਰ ਦੀਆਂ ਕੰਧਾਂ ਹੁੰਦੀਆਂ ਨੇ, ਜੇ ਇਹ ਡਿੱਗ ਜਾਣ ਨਾ ਤਾਂ ਘਰ ਖੰਡਰ ਬਣ ਜਾਂਦੇ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੋਸ਼ਲ ਮੀਡੀਆ ਤੇ ਇੱਕ ਬੱਚਾ ਬਹੁਤ ਹੀ ਜ਼ਿਆਦਾ ਫੇਮਸ ਹੈ, Golu Majhe ਵਾਲਾ। Golu Majhe ਵਾਲੇ ਦੀ ਪਿੱਛੇ ਜੇ ਕਿਸਮਤ ਇੰਨੀ ਜ਼ਿਆਦਾ ਚਮਕੀ ਸੀ ਕਿ ਉਹ ਫਿਲਮਾਂ 'ਚ ਵੀ ਆ ਗਿਆ। ਪਰਿਵਾਰ ਦੀ ਗਰੀਬੀ ਦੂਰ ਹੋ ਗਈ, ਪਰਿਵਾਰ ਦੇ ਦਿਨ ਚੰਗੇ ਆ ਗਏ। ਗੋਲੂ ਨੇ ਪਰਿਵਾਰ ਨਾਲ ਕਈ ਵੱਡੇ ਵੱਡੇ ਸੁਪਨੇ ਸੋਚ ਲਏ, ਪਰ ਯਾਰੋ ਗੋਲੂ ਦੀ ਕਿਸਮਤ ਵਿੱਚ ਸ਼ਾਇਦ ਉਹ ਸੁਪਨੇ ਆਪਣੀ ਮਾਂ ਨਾਲ ਨਹੀਂ ਲਿਖੇ ਸੀ। ਜਿਸ ਮਾਂ ਨਾਲ ਉਹ ਸਾਰੇ ਸੁਪਨੇ ਦੇਖਣਾ ਚਾਹੁੰਦਾ ਸੀ, ਉਹ ਮਾਂ ਇਸ ਦੁਨੀਆ ਤੋਂ ਚਲੀ ਗਈ। ਹਾਲ ਹੀ ਵਿੱਚ ਗੋਲੂ LIVE ਹੋਇਆ ਤੇ LIVE ਹੋ ਕੇ ਕੁਝ ਵੱਡੇ ਖੁਲਾਸੇ ਕੀਤੇ। ਗੋਲੂ ਨੇ ਇਹ ਵੀ ਦੱਸਿਆ ਕਿ ਮਾਂ ਤੋਂ ਬਿਨਾਂ ਉਸ ਦੀ ਜ਼ਿੰਦਗੀ ਖਤਮ ਆ। ਮਾਂ ਹੀ ਸੀ ਜਿਸ ਨਾਲ ਉਸਦੇ ਸਾਰੇ ਸੁਪਨੇ ਸੀ ਤੇ ਮਾਂ ਹੀ ਸੀ ਜੋ ਉਸ ਦੀਆਂ ਰੀਝਾਂ ਪੂਰੀਆਂ ਕਰਦੀ ਸੀ। ਗੋਲੂ ਜੋ ਵੀ ਚੀਜ਼ ਕਹਿੰਦਾ ਸੀ, ਮਾਂ ਉਸ ਨੂੰ ਲੈ ਕੇ ਦਿੰਦੀ ਸੀ। ਸੋ ਮਾਂ ਨਾਲ ਬਹੁਤ ਸਾਰੇ ਸੁਪਨੇ ਸੀ ਜੋ ਗੋਲੂ ਦੇ ਖਤਮ ਹੋ ਗਏ।
ਕੋਈ ਚੀਜ਼ ਲਿਆਉਣੀ, ਸਭ ਤੋਂ ਪਹਿਲਾਂ ਚਾਅ ਜ਼ਿਆਦਾ ਮਾਂ ਨੂੰ ਹੀ ਹੁੰਦਾ ਸੀ, ਕਿਸੇ ਨੂੰ ਚਾਅ ਨਹੀਂ ਇੰਨਾ ਹੁੰਦਾ ਜਿੰਨਾ ਮੇਰੀ ਮਾਂ ਨੂੰ ਚਾਅ ਹੁੰਦਾ ਹੁੰਦਾ ਸੀ। ਮਾਂ ਨੇ ਆਉਂਦਿਆਂ ਹੀ, ਜੇ ਮੈਂ ਬਾਰਾਂ ਵਜੇ ਆਉਣਾ, ਬਾਰਾਂ ਵਜੇ ਉੱਠੀ ਹੋਣਾ, ਫਿਰ ਰੋਟੀ ਗਰਮ ਕਰਕੇ ਦੇਣੀ ਕਿ ਮੇਰਾ ਪੁੱਤ ਭੁੱਖਾ ਹੋਣਾ ਤੇ ਮੈਂ ਰੋਟੀ ਗਰਮ ਕਰਕੇ ਦੇਵਾਂ। ਜਿੰਨਾ ਦੀ ਕਾ ਮਾਂ ਸੀ, ਉਹਨਾਂ ਦੀ ਕਾ ਬੜਾ ਖੁਸ਼ਹਾਲ ਸੀ ਜ਼ਿੰਦਗੀ। ਮੈਨੂੰ ਫੇਮ ਦਾ ਨਹੀਂ ਕੋਈ ਵੀ ਚੱਕਰ, ਮੈਂ ਤੁਹਾਡੇ ਨਾਲ ਤਾਂ ਗੱਲ ਸ਼ੇਅਰ ਕਰ ਦਿੰਦਾ ਆ ਕਿ ਬੰਦੇ ਦਾ ਜਿਹੜਾ ਦਿਲ ਆ ਹੋਰ ਦਾ ਹੋਰ ਹੋ ਜਾਂਦਾ।
ਯਾਰੋ, ਜੇ ਤੁਸੀਂ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।